ਮੇਰੀ ਗੱਲ ਸੁਣੋ, ਇਹਨਾਂ ਨਾ ਮੈਨੂੰ ਚੌਂਕੇ ਚੜਾਇਆ ਵਾ।
ਹੂੰ।
ਚੱਲ ਇਹ ਕਿ ਮੰਮੀ ਮੈਨੂੰ ਚੌਂਕੇ ਚੜਾਉਂਦੇ, ਕੋਈ ਪ੍ਰਸ਼ਾਦ ਬਣਾਉਂਦੇ, ਕਿੰਨੀਆਂ ਰਸਮਾਂ ਹੁੰਦੀਆਂ ਕਰਨ ਵਾਲੀਆਂ, ਪਰ ਨਾ ਮੈਨੂੰ ਕੋਈ ਇਹਨਾਂ ਨੇ ਚੂੜਾ ਲਿਆ ਕੇ ਦਿੱਤਾ ਆ। ਬਸ ਇਦਾਂ ਹੀ ਮੈਂ ਬੈਠੀ ਆ ਉਦੋਂ ਦੀ।
ਉਹ ਚੱਲ ਕੋਈ ਗੱਲ ਨਹੀਂ, ਮੈਂ ਚੱਲਿਆ ਵਾਂ ਸ਼ਹਿਰ ਨੂੰ ਤੇ ਮੈਂ ਲਿਆ ਦੇਣਾ ਤੈਨੂੰ ਚੂੜਾ। ਤੇ ਹਾਂ ਜਿਹੜੀ ਗੱਲ, ਅੰਦਰ ਆਇਓ ਤੇ ਮੇਰੀ ਗੱਲ ਸੁਣਿਓ।
ਤੁਸੀਂ ਤੇ ਲਿਆ ਕੇ।
ਵੇ ਕਿਹੜਾ ਵਾਲਾ ਪਾਉਣਾ ਹੁਣ ਤੂੰ ਮੇਰੇ ਕੰਨ 'ਚ?
ਉਹ ਮੈਂ ਮੁੜ ਕੇ ਸ਼ਹਿਰ ਨੂੰ ਜਾਣਾ, ਮੇਰੀ ਗੱਲ ਤੇ ਸੁਣ ਲਓ ਅੰਦਰ ਆਣ ਕੇ।
ਜਾ ਸੁਣਿਆ ਕੀ ਕਹਿੰਦਾ।
ਚੱਲ ਆਉਣੀ ਆ। ਨਾ ਇਹਨੂੰ ਸ਼ਰਮ ਨਹੀਂ ਆਉਂਦੀ, ਤਿਆਰ ਬਿਆਰ ਹੋ ਕੇ ਤੇ ਸ਼ਹਿਰ ਨੂੰ ਤੁਰ ਪਿਆ ਵਾ, ਮੈਂ ਸ਼ਹਿਰ ਜਾਣਾ ਵਾ। ਕੱਲ ਮੈਂ ਡੱਕਿਆ ਵੀ ਨਹੀਂ ਜਾਣਾ ਸ਼ਹਿਰ।
ਉਹ ਚੱਲ ਸੁਣ ਤੇ ਸਹੀ ਭਲਾ ਕੀ ਕਹਿੰਦਾ ਵਾ।
ਸੁਣ ਆਉਣੀ ਆ, ਇਹਨੇ ਕਿਹੜੀ ਕੋਈ ਸਵਾਦ ਦੀ ਗੱਲ ਕਰਨੀ ਜਿੱਦਾਂ ਦੀ ਅੱਗੇ ਕੀ। ਅੱਗੇ ਸਾਡੇ ਸਿਰ ਤੇ ਨਾ ਖੇ ਘੱਟ ਪਵਾਈ ਹੋਣੀ ਆ, ਹੁਣ ਰਿਸ਼ਤੇਦਾਰ ਸੱਦ ਕੇ ਨਾ ਹੋਰ ਪਵਾ ਦੇ, ਜਿਹੜੀ ਰਹਿੰਦੀ ਖੁੰਦੀ ਆ ਨਾ ਕਰਾ ਸਾਡੀ ਬੇਇੱਜ਼ਤੀ।
ਤੇ ਤੁਸੀਂ ਜਾਣ ਕੇ ਪਵਾਉਂਦੇ ਜੇ, ਤੁਸੀਂ ਪੈਸੇ ਦੇ ਦਿਆ ਕਰੋ।
ਪੈਸੇ ਦੇ ਦਿਆ ਕਰੋ, ਨਾਲੇ ਤੂੰ ਦੂਜੇ ਦੀਆਂ ਗੱਲਾਂ ਕਰਦਾ ਵਾਂ ਵੀ ਦੂਜੇ ਵਾਰੀ ਪੈਸੇ ਕਿੱਥੋਂ ਆਉਂਦੇ ਆ।
ਐਵੇਂ ਉਹ ਗੱਲ।
ਉਹਨੇ ਸਾਰੇ ਕੰਮ ਸਾਡੀ ਮਰਜ਼ੀ ਨਾਲ ਕੀਤੇ, ਆਪ ਹੁਦਰਾ ਨਹੀਂ ਤੇਰੇ ਵਾਂਗੂ ਹੋਇਆ।
ਉਹ ਤੁਸੀਂ ਤੇ।